ਹਾਂਜੀ ਪਿਆਰੇ ਵਿਦਿਆਰਥੀਓ, ਫਿਰ ਤੋਂ ਤੁਹਾਡਾ ਸਵਾਗਤ ਹੈ Education Simplified by OCDC channel ਦੇ ਉੱਪਰ। ਸੋ GNM ਅਤੇ ANM ਦੀ ਜੋ ਦਾਖਲਾ ਪ੍ਰਕਿਰਿਆ PNRC ਵੱਲੋਂ ਚੱਲ ਰਹੀ ਹੈ, ਉਸ ਦੇ ਵਿੱਚ ਬਹੁਤ ਸਾਰੇ ਵਿਦਿਆਰਥੀਆਂ ਵੱਲੋਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਜਿਹੜਾ ਸਾਹਮਣਾ ਉਹ ਕੀਤਾ ਜਾ ਰਿਹਾ ਹੈ, ਜਿਵੇਂ ਕਿ ਕਿਸੇ ਕਾਲਜ ਵੱਲੋਂ ਸੀਟ ਦੇਣ ਤੋਂ ਇਨਕਾਰ ਕਰਨਾ ਜਾਂ ਫਿਰ ਕਿਸੇ ਫੀਸ ਤੋਂ ਪਹਿਲਾਂ ਨਾਲੋਂ ਜ਼ਿਆਦਾ ਫੀਸ ਚਾਰਜ ਕਰਨਾ। ਸੋ ਇਸ ਦੇ ਬਾਰੇ ਇੱਕ ਹੋਰ ਅਪਡੇਟਡ ਨੋਟੀਫਿਕੇਸ਼ਨ PNRC ਵੱਲੋਂ ਜਾਰੀ ਕੀਤਾ ਗਿਆ ਹੈ। ਸੋ ਉਹ ਤੁਹਾਡੇ ਨਾਲ ਮੈਂ ਸਰਲ ਭਾਸ਼ਾ ਦੇ ਵਿੱਚ ਸਾਂਝਾ ਕਰਨ ਜਾ ਰਿਹਾ ਕਿ ਉਹਨਾਂ ਨੇ ਕੀ ਕਿਹਾ ਹੈ। ਤਾਂ ਸਭ ਤੋਂ ਪਹਿਲਾ ਪੁਆਇੰਟ ਲਿਖਿਆ ਜੀ, "It has come to our attention that candidate allotted a nursing institution in round 1 of GNM ANM counseling process for academic year 2024-25 are facing significant challenges." ਕਿ ਜਿਹੜੇ ਵਿਦਿਆਰਥੀਆਂ ਨੂੰ ਸੀਟ ਅਲਾਟ ਹੋ ਚੁੱਕੀ ਹੈ, ਉਹ ਵੀ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਨੇ, ਠੀਕ ਹੈ। ਤਾਂ ਉਹਨਾਂ 'ਚ ਪਹਿਲੀ ਸਮੱਸਿਆ ਹੈ denial of admission despite allotment, ਮਤਲਬ ਸੀਟ ਅਲਾਟ ਹੋਣ ਦੇ ਬਾਵਜੂਦ ਵੀ ਜਿਹੜਾ ਕਾਲਜ ਹੈ ਉਹ ਸੀਟ ਦੇਣ ਤੋਂ ਇਨਕਾਰ ਕਰ ਰਿਹਾ, ਇਹ ਕਹਿ ਕੇ ਕਿ ਸਾਡੀਆਂ ਸੀਟਸ ਫੁੱਲ ਨੇ। ਸੋ ਇੱਥੇ PNRC ਨੇ ਇਹ ਕਿਹਾ ਹੈ ਕਿ ਅਜਿਹਾ ਕਰਨਾ PNRC ਦੇ ਨਿਯਮਾਂ ਦੀ ਉਲੰਘਣਾ ਹੈ। ਸੋ ਕੋਈ ਵੀ ਕਾਲਜ ਤੁਹਾਨੂੰ ਸੀਟ ਦੇਣ ਤੋਂ ਇਨਕਾਰ ਨਹੀਂ ਕਰ ਸਕਦਾ। ਦੂਸਰਾ ਹੈ ਜੀ demand for higher fees. It has been reported that certain institutes are demanding higher fees than what is stipulated. This practice is not permissible. ਠੀਕ ਹੈ, ਜਿਹੜੇ ਫੀਸ ਜ਼ਿਆਦਾ ਚਾਰਜ ਕਰ ਰਹੇ ਨੇ ਕਾਲਜ, ਤਾਂ ਉਹ ਵੀ PNRC ਦੇ ਨਿਯਮ ਦੀ ਉਲੰਘਣਾ ਹੈ। ਸੋ ਇਹ ਵੀ ਜਿਹੜੀ ਫੀਸ ਆ, ਤੁਸੀਂ ਜੋ ਨਿਰਧਾਰਿਤ ਹੈ ਉਹੀ ਦੇਣੀ ਹੈ। ਤੀਸਰੀ ਵੱਡੀ ਸਮੱਸਿਆ ਹੈ ਕਿ ਬਹੁਤ ਸਾਰੇ ਕਾਲਜ ਅਜਿਹੇ ਵੀ ਹਨ ਜੋ ਰਿਜ਼ਰਵ ਕੈਟਾਗਰੀ ਦੇ ਵਿਦਿਆਰਥੀਆਂ ਨੂੰ ਸੀਟ ਦੇਣ ਤੋਂ ਮਨ੍ਹਾ ਕਰ ਰਹੇ ਹਨ, ਠੀਕ ਹੈ ਜੀ। ਹੋ ਸਕਦਾ ਵੀ ਅਜਿਹਾ ਬਹੁਤ ਸਾਰੇ ਬੱਚਿਆਂ ਨਾਲ ਹੋਇਆ ਹੋਵੇਗਾ, ਸੋ ਉਹਨਾਂ ਵੱਲੋਂ PNRC ਨੂੰ ਮੇਲ ਗਈ ਹੋਵੇਗੀ, ਠੀਕ ਹੈ। ਤਾਂ PNRC ਨੇ ਇਸ ਗੱਲ ਦੀ ਵੀ ਨਿਖੇਧੀ ਕੀਤੀ ਹੈ ਕਿ ਅਜਿਹਾ ਡਿਸਕ੍ਰਿਮੀਨੇਸ਼ਨ, ਯਾਨੀ ਕਿ ਭੇਦਭਾਵ ਕਿਸੇ ਵੀ ਆਧਾਰ 'ਤੇ ਨਹੀਂ ਕੀਤਾ ਜਾ ਸਕਦਾ। ਸੋ ਡਿਸਪਾਈਟ ਆਫ ਕੈਟਾਗਰੀ, ਕਿ ਇੱਕ ਰਿਜ਼ਰਵ ਕੈਟਾਗਰੀ ਹੈ, ਜਨਰਲ ਕੈਟਾਗਰੀ ਹੈ, ਠੀਕ ਹੈ ਜੀ, ਤਾਂ ਇਸ ਬੇਸ ਦੇ ਉੱਪਰ ਇਕੁਅਲ ਅਪਰਚੂਨਿਟੀ, ਜਿਹੜੀ ਬਰਾਬਰਤਾ ਹੈ, ਉਹ ਰੱਖਣੀ ਚਾਹੀਦੀ ਹੈ। ਜੇ ਸੀਟ ਕਿਸੇ ਵੀ ਰਿਜ਼ਰਵ ਬੱਚੇ ਨੂੰ ਅਲਾਟ ਹੋਈ ਹੈ, ਤਾਂ ਉਸ ਨੂੰ ਬੱਚੇ ਨੂੰ ਸੀਟ ਦੇਣੀ ਬਣਦੀ ਹੈ। ਇਸੇ ਤਰ੍ਹਾਂ ਅਗਲੀ ਸਮੱਸਿਆ ਹੈ ਜੀ ਜੈਂਡਰ ਬੇਸਡ ਐਡਮਿਸ਼ਨ। ਬਹੁਤ ਸਾਰੇ ਜਿਹੜੇ ਕਾਲਜ ਨੇ, ਉਹ ਮੇਲ ਕੈਂਡੀਡੇਟਸ ਨੂੰ ਐਡਮਿਸ਼ਨ ਦੇਣ ਤੋਂ ਮਨ੍ਹਾ ਕਰ ਰਹੇ ਨੇ, ਠੀਕ ਹੈ ਜੀ। ਪਹਿਲਾਂ ਹੁੰਦਾ ਸੀ ਕਿ ਪਹਿਲਾਂ ਫੀਮੇਲ ਹੀ ਇਸ ਕਿੱਤੇ ਦੇ ਵਿੱਚ, ਨਰਸਿੰਗ ਦੇ ਜਿਹੜਾ ਕਿੱਤਾ ਹੈ, ਉਸ ਦੇ ਵਿੱਚ ਐਡਮਿਸ਼ਨ ਲੈਂਦੀਆਂ ਸੀ, ਬਟ ਹੁਣ ਅਵੇਅਰਨੈਸ ਬਹੁਤ ਵੱਧ ਗਈ ਹੈ, ਤਾਂ ਮੇਲ ਨਰਸ ਜਿਹੜੇ ਸਟੂਡੈਂਟ ਨੇ, ਉਹਨਾਂ ਦੀ ਵੀ ਡਿਮਾਂਡ ਵੱਧ ਰਹੀ ਹੈ, ਠੀਕ ਹੈ। ਸੋ ਉਹ ਵੀ ਇਸ ਖਿੱਤੇ 'ਚ ਆ ਰਹੇ ਹਨ, ਨਰਸਿੰਗ ਦੇ ਖੇਤਰ 'ਚ ਆ ਰਹੇ ਹਨ, ਤਾਂ ਉਹਨਾਂ ਨੂੰ ਵੀ ਐਡਮਿਸ਼ਨ ਦੇਣੀ ਜਿਹੜੀ ਬਣਦੀ ਹੈ। ਸੋ ਲਿੰਗ ਨਿਰਧਾਰਤ ਜਿਹੜਾ ਭੇਦਭਾਵ ਹੈ, ਉਹ ਵੀ ਐਡਮਿਸ਼ਨ ਦੇ ਵਿੱਚ ਨਹੀਂ ਕੀਤਾ ਜਾ ਸਕਦਾ, ਜਿਵੇਂ PNRC ਨੇ ਕਿਹਾ ਹੈ। ਸੋ ਐਂਡ ਦੇ ਵਿੱਚ ਇਸ ਪੱਤਰ ਦੇ ਵਿੱਚ PNRC ਨੇ ਕਿਹਾ ਹੈ ਕਿ ਜਿੰਨੇ ਵੀ ਕਾਲਜ ਨੇ ਜੋ ਇਸ ਐਡਮਿਸ਼ਨ ਪ੍ਰੋਸੈਸ ਦਾ ਹਿੱਸਾ ਨੇ, ਉਹ ਆਪਣੀ PNRC ਦੀ ਜਿਹੜੀ ਨਿਯਮਾਵਲੀ ਹੈ, ਯਾਨੀ ਕਿ ਜੋ ਨਿਯਮ ਨੇ, ਉਹਨਾਂ ਨੂੰ ਫੋਲੋ ਕਰਨ, ਠੀਕ ਹੈ, ਉਹਨਾਂ ਦੀ ਪਾਲਣਾ ਕਰਨ, ਠੀਕ ਹੈ। ਅਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਵੀ ਕਾਲਜ ਨੂੰ ਆਪਣੀ ਅਫੀਸ਼ੀਅਲ ਵੈਬਸਾਈਟ ਅਤੇ ਜੋ ਵੀ ਆਪਣੀ ਲੋਕੇਸ਼ਨ ਹੈ, ਉਸ ਨੂੰ ਗੂਗਲ ਮੈਪ ਦੇ ਉੱਪਰ ਪਾਉਣ, ਕਿਉਂਕਿ ਬਹੁਤ ਸਾਰੇ ਬੱਚਿਆਂ ਨੂੰ ਕਾਲਜ ਲੱਭਣ ਦੇ ਵਿੱਚ ਵੀ ਪਰੇਸ਼ਾਨੀ ਹੋ ਰਹੀ ਹੈ। ਸੋ ਇਹ ਸਾਰਾ ਜਿਹੜਾ ਨੋਟੀਫਿਕੇਸ਼ਨ ਦਾ ਬਿਊਰਾ ਹੈ, ਉਹ ਮੈਂ ਤੁਹਾਡੇ ਨਾਲ ਸਾਂਝਾ ਕੀਤਾ। ਉਮੀਦ ਕਰਦਾ ਤੁਹਾਨੂੰ ਸਮਝ ਆ ਗਿਆ ਹੋਵੇਗਾ। ਇਸ ਤੋਂ ਇਲਾਵਾ ਹੋਰ ਵੀ ਤੁਹਾਡੀ ਕੋਈ ਸਮੱਸਿਆ ਹੋਵੇ, ਉਹ ਕਮੈਂਟ ਬਾਕਸ ਦੇ ਵਿੱਚ ਮੈਂਸ਼ਨ ਕਰੋ ਜਾਂ WhatsApp message ਕਰੋ, ਤਾਂ ਕਿ ਆਪਾਂ PNRC ਨੂੰ ਮੇਲ ਪਾ ਕੇ ਉਹਦੇ ਬਾਰੇ ਵੀ ਅਵੇਅਰ ਕਰ ਸਕੀਏ, ਜਾਂ ਤੁਸੀਂ ਆਪਣੇ ਬਿਹਾਫ 'ਤੇ ਵੀ ਇਹ ਕਰ ਸਕਦੇ ਹੋ। ਸੋ ਉਮੀਦ ਕਰਦਾ ਕਿ ਤੁਹਾਨੂੰ ਹਰ ਜਾਣਕਾਰੀ ਚੰਗੀ ਲੱਗਦੀ ਹੋਵੇਗੀ ਅਤੇ ਸਮੇਂ ਅਨੁਸਾਰ ਤੁਹਾਨੂੰ ਹਰ ਜਾਣਕਾਰੀ ਮਿਲਦੀ ਰਹੇ, ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। Thank you, thanks for watching.